ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਗ੍ਰਾਂਟਾਂ ਆਈਆਂ, ਜਦੋਂ ਹੀ ਸ਼ਡਿਊਲ ਆ ਜਾਂਦਾ ਕਿ ਇੱਥੇ ਉਦਘਾਟਨ ਹੋਣਾ, ਸਾਰਾ ਸਟਾਫ ਸਾਰੇ ਕੰਮ ਛੱਡ ਕੇ ਉਸ ਪਾਸੇ ਜੁਟਿਆ ਹੋਇਆ। ਕਲਾਸ ਇੰਚਾਰਜ ਆ ਜਿਹੜਾ, ਉਹ ਵਿਦਿਆਰਥੀਆਂ ਦੀ ਅਜੇ ਤੱਕ ਪੜ੍ਹਾਈ ਸ਼ੁਰੂ ਨਹੀਂ ਕਰ ਸਕਿਆ। ਸਕੂਲ ਦੀ ਸਾਫ਼ ਸਫਾਈ ਕਰਾਉਣੀ ਆ। ਪ੍ਰਾਇਮਰੀ ਦੇ ਹੈੱਡ ਟੀਚਰ ਨੂੰ ਸਿਰਫ ਪੰਜ ਹਜ਼ਾਰ ਰੁਪਈਆ ਦੇਣਾ, ਪੰਜ ਹਜ਼ਾਰ ਰੁਪਈਏ ਦੇ ਵਿੱਚ ਉਹਨੇ ਉਦਘਾਟਨ ਦਾ ਪ੍ਰਬੰਧ ਕਰਨਾ, ਨੀਂਹ ਪੱਥਰ ਵੀ ਬਣਾਉਣਾ, ਉਹਨੇ ਉੱਥੇ ਜਿਹੜੇ ਆਏ ਉਹਨਾਂ ਦੇ ਨਾਲ ਮਹਿਮਾਨਾਂ ਦੇ ਨਾਲ ਆਏ ਲੋਕ, ਉਹਨਾਂ ਲਈ ਚਾਹ ਪਾਣੀ ਦਾ ਵੀ ਮਿਨੀਮਮ ਕਰਨਾ ਪਊਗਾ। ਛੱਤੀ ਹਜ਼ਾਰ ਦੇ ਤਾਂ ਉਹ ਨੀਂਹ ਪੱਥਰੀ ਹੋ ਗਈ, ਕਿੱਥੋਂ ਟੈਂਟ ਲਵਾਵਾਂਗੇ, ਕਿੱਥੋਂ ਉਹਨਾਂ ਨੂੰ ਚਾਹ ਪਾਣੀ ਦਾ ਪ੍ਰਬੰਧ ਕਰਾਂਗੇ? ਸਿੱਖਿਆ ਕ੍ਰਾਂਤੀ ਵਾਲਾ ਜਿਹੜਾ ਅਖੌਤੀ ਪ੍ਰੋਜੈਕਟ ਆ, ਇਹਨੂੰ ਵਾਪਸ ਲਵੇ। ਚਾਹੀਦਾ ਤਾਂ ਸਰਕਾਰ ਨੂੰ ਇਹ ਸੀ ਕਿ ਇੱਕ ਅਪ੍ਰੈਲ ਨੂੰ ਜਦੋਂ ਸੈਸ਼ਨ ਸ਼ੁਰੂ ਹੁੰਦਾ, ਸਾਡੇ ਕੋਲੇ ਸਾਰੇ ਬੱਚਿਆਂ ਦੀਆਂ ਕਿਤਾਬਾਂ ਆਉਣੀਆਂ ਚਾਹੀਦੀਆਂ ਸੀ, ਪਰ ਬੱਚਿਆਂ ਨੂੰ ਪੂਰੀਆਂ ਕਿਤਾਬਾਂ ਨਹੀਂ ਮਿਲੀਆਂ। ਤੀਸਰੀ ਕਲਾਸ ਦੇ ਵਿਦਿਆਰਥੀ ਨੂੰ ਸਿਰਫ ਇੱਕ ਗਣਿਤ ਦੀ ਕਿਤਾਬ ਮਿਲੀ ਹੈ, ਪਹਿਲੀ ਕਲਾਸ ਦੇ ਵਿਦਿਆਰਥੀ ਨੂੰ ਪੂਰੀਆਂ ਕਿਤਾਬਾਂ ਨਹੀਂ ਮਿਲੀਆਂ। ਲਗਭਗ ਹਰ ਸਕੂਲ ਦੇ ਵਿੱਚ ਇਹਨਾਂ ਨੇ ਇਹ ਕਹਿਤਾ ਕਿ ਪੰਜਾਹ ਹਜ਼ਾਰ ਜਿੱਥੇ ਵੀ ਲੱਗਿਆ ਹੋਇਆ ਉੱਥੇ ਉਦਘਾਟਨ ਕਰਨਾ। ਹੁਣ ਪੰਜਾਹ ਹਜ਼ਾਰ ਲਗਭਗ ਸਾਲ 'ਚ ਹਰੇਕ ਸਕੂਲ 'ਚ ਕਿਤੇ ਨਾ ਕਿਤੇ ਗ੍ਰਾਂਟ ਆਈ ਹੁੰਦੀ ਹੈ। ਹੈਰਾਨੀ ਦੀ ਗੱਲ ਇਹ ਆ ਕਿ ਬਾਥਰੂਮ ਦੀ ਮੁਰੰਮਤ ਕਰਨੀ ਤਾਂ ਬਾਥਰੂਮਾਂ ਦੀਆਂ ਟੂਟੀਆਂ ਬਦਲੀਆਂ, ਟੈਂਕੀਆਂ ਬਦਲਤੀਆਂ, ਉਹਨਾਂ ਦੇ ਉਹਨਾਂ ਦਾ ਵੀ ਉਦਘਾਟਨ ਕਰਨਾ। ਸਿੱਖਿਆ ਕ੍ਰਾਂਤੀ ਦਾ ਜਿਹੜਾ ਗਰੂਰ ਆ, ਇਹ ਸਿਰ ਚੜ੍ਹ ਕੇ ਬੋਲਿਆ। ਉਹਨਾਂ ਨੇ ਤਾਂ ਗੱਲ ਅਧਿਆਪਕਾਂ ਦੀ ਸੁਣਨ ਦੀ ਬਜਾਏ ਉਹਨਾਂ ਨੂੰ ਗਾਲਾਂ ਕੱਢਣ ਤੱਕ ਗਿਆ, ਸ਼ਿਕਾਇਤਾਂ ਕਰਨ ਤੱਕ ਗਿਆ। ਹੁਣ ਜਦੋਂ ਤੁਸੀਂ ਦੋ ਦੋ ਘੰਟੇ ਲੇਟ ਪਹੁੰਚੋਗੇ, ਇੰਨੀ ਗਰਮੀ ਦੇ ਵਿੱਚ ਉੱਪਰ ਟੈਂਟ ਸ਼ਮਿਆਨਾ ਲੱਗਿਆ, ਉਹ ਤਪ ਜਾਂਦਾਗਾ, ਵਿਦਿਆਰਥੀ ਪਾਣੀ ਪੀਣ ਵੀ ਉੱਠਣਗੇ। ਪ੍ਰੀ ਪ੍ਰਾਇਮਰੀ ਦੇ ਵਿਦਿਆਰਥੀ ਆ ਜਾਂ ਪਹਿਲੀ ਪਹਿਲੀ ਤੋਂ ਪੰਜਵੀਂ ਤੱਕ ਦੇ ਵਿਦਿਆਰਥੀ ਆ, ਇੰਨਾ ਲੰਬਾ ਸਮਾਂ ਉਹਨਾਂ ਨੂੰ ਟੈਂਟ 'ਚ ਬਿਠਾਉਣਾ ਉਹ ਵੀ ਬਹੁਤ ਔਖਾ। ਅਧਿਆਪਕ ਵੀ ਨਹੀਂ ਬੈਠ ਸਕਦੇ, ਲੋਕ ਵੀ ਨਹੀਂ ਬੈਠ ਸਕਦੇ, ਉਹ ਉੱਠਣਗੇ ਵੀ ਜਾਣਗੇ ਵੀ। ਇਸ ਲਈ ਫਿਰ ਇਹ ਕਹਿਣਾ ਵੀ ਜਦੋਂ ਮੈਂ ਆਇਆ ਉਦੋਂ ਕੁਰਸੀਆਂ ਭਰੀਆਂ ਨਹੀਂ, ਇਹ ਤੁਹਾਡੀ ਗਲਤੀ ਹੈ। ਜੇ ਸਮਾਂ ਸਮੇਂ ਸਿਰ ਤੁਸੀਂ ਜਾਓ, ਸਮੇਂ ਤੋਂ ਤੁਸੀਂ ਲੇਟ ਜਾਂਦੇ ਆ। ਅਸੀਂ ਜਦੋਂ ਅਧਿਆਪਕ ਬਣਨ ਦੀ ਟ੍ਰੇਨਿੰਗ ਲਈ, ਅਸੀਂ ਇਹ ਟ੍ਰੇਨਿੰਗ ਲਈ ਕਿ ਬਲੈਕ ਬੋਰਡ ਤੇ ਗ੍ਰੀਨ ਬੋਰਡ ਤੇ ਕਿੰਨੇ ਡਿਗਰੀ ਦੇ ਐਂਗਲ ਤੇ ਖੜਨਾ, ਬੱਚੇ ਦੇ ਫੇਸ ਨੂੰ ਕਿਵੇਂ ਵਾਚਣਾ, ਤੁਸੀਂ ਕੀ ਉਹ ਰੋਟੀ ਖਾ ਕੇ ਆ ਕੀ ਨਹੀਂ ਖਾ ਕੇ ਆ, ਇਹ ਸਾਰੀਆਂ ਗੱਲਾਂ ਵਾਚ ਕਰਨੀਆਂ, ਉਹਦੇ ਕੋਈ ਘਰੇ ਪ੍ਰੋਬਲਮ ਆ, ਅਸੀਂ ਇਹ ਚੀਜ਼ਾਂ ਕਰਦੇ ਆ। ਅਸੀਂ ਇਹ ਤਾਂ ਕੀਤਾ ਨਹੀਂ ਸੀ ਕਿ ਸਰਗਾ ਕਿੰਨਾ ਪਾਉਣਾ, ਕਿੰਨਾ ਸੀਮੈਂਟ ਪਾਉਣਾ, ਅਸੀਂ ਇਹ ਤਾਂ ਨਹੀਂ ਸਿੱਖਿਆ, ਪਰ ਸਾਡੇ ਤੋਂ ਕੰਮ ਇਹ ਲਿਆ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਚੋਣਾਂ ਤੋਂ ਪਹਿਲਾਂ ਇਹ ਦਾਅਵੇ ਕਰਦੇ ਰਹੇ ਆ ਕਿ ਸਾਡੀ ਸਰਕਾਰ ਆ ਗਈ, ਅਸੀਂ ਗੈਰ ਵਿੱਦਿਆ ਕੰਮ ਨਹੀਂ ਲਵਾਂਗੇ, ਅਧਿਆਪਕ ਅਧਿਆਪਕ ਦਾ ਕੰਮ ਹੀ ਕਰੂ।
ਵੀ ਅਧਿਆਪਕ ਅਧਿਆਪਕ ਦਾ ਕੰਮ ਹੀ ਕਰੂ।
ਪੰਜਾਬ ਦੇ ਮੁੱਖ ਮੰਤਰੀ ਖੁਦ ਮੰਨ ਰਹੇ ਆ, ਪੰਜਾਬ ਵਿਧਾਨ ਸਭਾ 'ਚ ਉਹਨਾਂ ਨੇ ਬਿਆਨ ਦਿੱਤਾ ਕਿ ਠੇਕੇਦਾਰ ਨੇ ਤਾਂ ਸਿਰਫ ਮੁਨਾਫਾ ਕਮਾਉਣਾ ਹੁੰਦਾ ਤੇ ਸਕੂਲਾਂ ਦੇ ਵਿੱਚ ਫੇਰ ਠੇਕੇਦਾਰ ਆ। ਪੰਜਾਬ ਦੇ ਚੌਵੀ ਪੱਚੀ ਆਦਰਸ਼ ਮਾਡਲ ਸਕੂਲ ਆ, ਸਾਰੇ ਠੇਕੇਦਾਰਾਂ ਨੂੰ ਸੰਭਾਏ ਹੋਏ ਆ ਤੇ ਠੇਕੇਦਾਰ ਵੀ ਲੱਠ ਮਾਰ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਅਕਾਲੀਆਂ ਨੂੰ ਕੋਸ-ਕੋਸ ਕੇ ਹਰ ਵੇਲੇ ਥੱਕਦੀ ਨਹੀਂ, ਉਹ ਬਾਦਲ ਸਾਹਿਬ ਦੇ ਸੁਪਨੇ ਨੂੰ ਕਿਵੇਂ ਪੂਰਾ ਕਰ ਰਹੇ ਆ? ਆਦਰਸ਼ ਮਾਡਲ ਸਕੂਲ ਦੀ ਮੈਨੇਜਮੈਂਟ ਦੀ ਕਿਵੇਂ ਪੱਖ ਪੂਰ ਰਹੇ ਆ? ਦੋ ਵਾਰੀ ਉੱਥੋਂ ਦੇ ਅਧਿਆਪਕ ਕਿਸਾਨ ਕੁੱਟ-ਕੁੱਟ ਕੇ ਜੇਲ੍ਹਾਂ 'ਚ ਸਿੱਟੇ ਆ।
ਸਿੱਖਿਆ ਕ੍ਰਾਂਤੀ ਪੰਜਾਬ 'ਚ ਇਸ ਵੇਲੇ ਜ਼ੋਰਾਂ ਤੇ ਆ। ਹਾਲਾਂਕਿ ਇਹ ਸਿੱਖਿਆ ਕ੍ਰਾਂਤੀ ਉਹ ਹੈ ਜਿਹਨੂੰ ਆਮ ਆਦਮੀ ਪਾਰਟੀ ਸਿੱਖਿਆ ਕ੍ਰਾਂਤੀ ਕਹਿ ਰਹੀ ਹੈ ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਸਿੱਖਿਆ ਦਾ ਤਿਉਹਾਰ ਪੰਜਾਬ ਦੇ ਵਿੱਚ ਇਸ ਵੇਲੇ ਚੱਲ ਰਿਹਾ।
ਇਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਡੈਮੋਕ੍ਰੈਟਿਕ ਟੀਚਰ ਫਰੰਟ ਤੋਂ ਬਾਈ ਰੇਸ਼ਮ ਸਿੰਘ ਹੋਰੀ ਹੋਣਗੇ, ਕਿਉਂਕਿ ਅਧਿਆਪਕਾਂ ਦੇ ਨਾਲ ਗੱਲਬਾਤ ਕਰਕੇ ਪਤਾ ਲੱਗਣਾ ਕਿ ਸਿੱਖਿਆ ਕ੍ਰਾਂਤੀ ਅਸਲ ਦੇ ਵਿੱਚ ਹੈ ਜਾਂ ਨਹੀਂ ਹੈ, ਕਿਉਂਕਿ ਇੱਥੇ ਤਾਂ ਪਲੱਸ ਟੂ ਪਾਸ ਮੰਤਰੀ ਅਧਿਆਪਕਾਂ ਨੂੰ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਰਹੇ ਨੇ ਤਾਂ ਉਹ ਤਾਂ ਜੱਗ ਜ਼ਾਹਿਰ ਹੀ ਹੈ। ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਈ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਰੇਸ਼ਮ ਬਾਈ, ਸਵਾਗਤ ਆ rmb television.
Thank you, ਤੁਹਾਡਾ ਜੀ ਬਹੁਤ ਬਹੁਤ ਸਵਾਗਤ ਹੈ ਜੀ।
ਬਾਈ ਜੀ, ਲੱਗਦਾ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਹੈ? ਲੱਗਦਾ ਕਿ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਸਿੱਖਿਆ ਦਾ ਤਿਉਹਾਰ ਚੱਲ ਰਿਹਾ? ਆਮ ਆਦਮੀ ਪਾਰਟੀ ਤੇ ਇਹੋ ਕਹਿੰਦੀ ਆ।
ਬਿਲਕੁਲ ਇਹ ਸਿੱਖਿਆ ਕ੍ਰਾਂਤੀ ਨਹੀਂ ਹੈ, ਦਰਅਸਲ ਇਹ ਵਿਦਿਆਰਥੀਆਂ ਦੀ ਪੜ੍ਹਾਈ ਦਾ ਨੁਕਸਾਨ ਦਾ ਇੱਕ ਪ੍ਰੋਜੈਕਟ ਆ।
ਹੂੰ
ਇਹ ਸਰਕਾਰ ਦਾ ਇੱਕ ਰਾਜਨੀਤਿਕ ਪ੍ਰੋਜੈਕਟ ਆ।
ਹੂੰ
ਅੱਗੇ ਵੀ ਸਕੂਲਾਂ ਦੇ ਵਿੱਚ ਕਮਰੇ, ਬਾਥਰੂਮ, ਗੇਟ ਵਗੈਰਾ ਬਣਦੇ ਰਹੇ ਆ।
ਹੂੰ ਹੂੰ
ਸਮੇਂ-ਸਮੇਂ ਦੀਆਂ ਸਰਕਾਰਾਂ, ਐਮ ਐਲ ਏ ਉਹਨਾਂ ਦੇ ਉਦਘਾਟਨ ਕਰਦੇ ਰਹੇ ਆ, ਪਰ ਇਹਨੂੰ ਯੋਜਨਾਬੱਧ ਢੰਗ ਨਾਲ ਪਚਵੰਜਾ ਦਿਨਾਂ ਦਾ ਪ੍ਰੋਜੈਕਟ ਇਹ ਉਲੀਕ ਕੇ ਇਹ ਸਰਕਾਰ ਇਹ ਸਾਬਤ ਕਰਨਾ ਚਾਹੁੰਦੀ ਆ ਕਿ ਅਸੀਂ ਹੁਣ ਪ੍ਰਚਾਰ ਪ੍ਰਸਾਰ ਦਾ ਸਾਧਨ ਆਪਣਾ ਪੋਲੀਟੀਕਲ ਪ੍ਰੋਗਰਾਮ ਆ ਇਹ ਸਕੂਲਾਂ ਤੋਂ ਸ਼ੁਰੂ ਕਰਨਾ।
ਹੂੰ ਹੂੰ
ਇਸ ਸਮੇਂ ਸਾਡੇ ਕੋਲ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਲਈ ਅਸੀਂ ਸਿਲੇਬਸ ਸ਼ੁਰੂ ਕਰਾਉਣਾ ਸੀ।
ਹੂੰ
ਚਾਹੀਦਾ ਤਾਂ ਸਰਕਾਰ ਨੂੰ ਇਹ ਸੀ ਕਿ ਇੱਕ ਅਪ੍ਰੈਲ ਨੂੰ ਜਦੋਂ ਸੈਸ਼ਨ ਸ਼ੁਰੂ ਹੁੰਦਾ, ਸਾਡੇ ਕੋਲੇ ਸਾਰੇ ਬੱਚਿਆਂ ਦੀਆਂ ਕਿਤਾਬਾਂ ਆਉਣੀਆਂ ਚਾਹੀਦੀਆਂ ਸੀ, ਪਰ ਬੱਚਿਆਂ ਨੂੰ ਪੂਰੀਆਂ ਕਿਤਾਬਾਂ ਨਹੀਂ ਮਿਲੀਆਂ।
ਹੂੰ ਓਕੇ ਜੀ, ਹੂੰ
ਤੀਸਰੀ ਕਲਾਸ ਦੇ ਵਿਦਿਆਰਥੀ ਨੂੰ ਸਿਰਫ ਇੱਕ ਗਣਿਤ ਦੀ ਕਿਤਾਬ ਮਿਲੀ ਆ।
ਅੱਛਾ ਜੀ।
ਪਹਿਲੀ ਕਲਾਸ ਦੇ ਵਿਦਿਆਰਥੀ ਨੂੰ ਪੂਰੀਆਂ ਕਿਤਾਬਾਂ ਨਹੀਂ ਮਿਲੀਆਂ।
ਹੂੰ
ਇਸ ਕਰਕੇ ਜਿਹੜਾ ਸਿੱਖਿਆ ਕ੍ਰਾਂਤੀ ਦਾ ਜਿਹੜਾ ਢੋਂਗ ਰਚਿਆ ਜਾ ਰਿਹਾ, ਅਸੀਂ ਸਰਕਾਰ ਨੂੰ ਸਲਾਹ ਦਿੰਦੇ ਹਾਂ ਕਿ ਇਸ ਟਾਈਮ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਵਰਕਲੋਡ ਆ।
ਹੂੰ
ਵਿਦਿਆਰਥੀਆਂ ਦੇ ਦਾਖਲੇ ਕਰਨੇ ਸੀ, ਦਾਖਲਿਆਂ ਦੇ ਨਾਲ ਉਹਨਾਂ ਦੀਆਂ ਪੇਸਟ ਫਾਈਲ ਤਿਆਰ ਕਰਨੇ, ਉਹਨਾਂ ਨੂੰ ਆਨਲਾਈਨ ਕਰਨਾ, ਵਿਦਿਆਰਥੀਆਂ ਦੇ ਵਜ਼ੀਫੇ ਦੇ ਖਾਤੇ ਖੁਲ੍ਹਾਉਣੇ ਆ ਉਹਨਾਂ ਦੇ ਬੈਂਕਾਂ ਦੇ ਵਿੱਚ, ਇਹ ਬਹੁਤ ਲੰਬਾ ਪ੍ਰੋਸੈਸ ਹੁੰਦਾ ਗਾ।
ਹੂੰ
ਇਸ ਪ੍ਰੋਸੈਸ ਦੇ ਵਿੱਚ ਨਾਲ ਹੀ ਅਸੀਂ ਆਹ ਦੋ ਮਹੀਨੇ ਜਿਹੜਾ ਸਿਲੇਬਸ ਅਸੀਂ ਬੱਚਿਆਂ ਨੂੰ ਕਵਰ ਕਰਾਉਣਾ ਸੀ, ਉਹ ਸਿਲੇਬਸ ਵਿਦਿਆਰਥੀਆਂ ਨੇ ਛੁੱਟੀਆਂ ਦੇ ਵਿੱਚ ਉਹਦੀ ਦੁਹਰਾਈ ਕਰਨੀ ਸੀ, ਪਰ ਇਹ ਨਹੀਂ ਹੋ ਸਕੇਗਾ, ਕਿਉਂਕਿ ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਵੀ ਲਗਭਗ ਹਰ ਸਕੂਲ ਦੇ ਵਿੱਚ ਇਹਨਾਂ ਨੇ ਇਹ ਕਹਿਤਾ ਕਿ ਪੰਜਾਹ ਹਜ਼ਾਰ ਜਿੱਥੇ ਵੀ ਲੱਗਿਆ ਹੋਇਆ ਉੱਥੇ ਉਦਘਾਟਨ ਕਰਨਾ।
ਹੂੰ ਹੂੰ
ਹੁਣ ਪੰਜਾਹ ਹਜ਼ਾਰ ਲਗਭਗ ਸਾਲ 'ਚ ਹਰੇਕ ਸਕੂਲ 'ਚ ਕਿਤੇ ਨਾ ਕਿਤੇ ਗ੍ਰਾਂਟ ਆਈ ਹੁੰਦੀ ਆ।
ਬਿਲਕੁਲ।
ਤਾਂ ਹੈਰਾਨੀ ਦੀ ਗੱਲ ਇਹ ਆ ਕਿ ਬਾਥਰੂਮ ਦੀ ਮੁਰੰਮਤ ਕਰਨੀ ਤਾਂ ਬਾਥਰੂਮਾਂ ਦੀਆਂ ਟੂਟੀਆਂ ਬਦਲਣੀਆਂ, ਟੈਂਕੀਆਂ ਬਦਲਤੀਆਂ, ਉਹਨਾਂ ਦੇ ਉਹਨਾਂ ਦਾ ਵੀ ਉਦਘਾਟਨ ਕਰਨਾ, ਇਹ ਬੜੀ ਹੈਰਾਨੀ ਦੀ ਗੱਲ ਆ।
ਹੂੰ
ਇਸ ਕਰਕੇ ਸਰਕਾਰ ਇਸ ਪ੍ਰੋਜੈਕਟ ਨੂੰ ਵਾਪਸ ਲਵੇ, ਅਧਿਆਪਕਾਂ ਨੂੰ, ਸਕੂਲ ਮੁਖੀਆਂ ਨੂੰ, ਵਿਦਿਆਰਥੀਆਂ ਨੂੰ ਅਟੈਂਡ ਕਰਨ ਦਾ ਸਮਾਂ ਦੇਵੇ।
ਹੂੰ
ਅਸੀਂ ਵਿਦਿਆਰਥੀਆਂ ਨੂੰ ਸੰਬੋਧਿਤ ਹੋਣਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਕਿ ਸਰਕਾਰ ਜੇ ਵਾਕਈ ਸਿੱਖਿਆ ਕ੍ਰਾਂਤੀ ਚਾਹੁੰਦੀ ਆ ਤਾਂ ਉਹ ਸਿੱਖਿਆ ਦੇ ਬੁਨਿਆਦੀ ਢਾਂਚੇ, ਜਿਹੜਾ ਬੁਨਿਆਦੀ ਢਾਂਚਾ, ਉਹ ਕਹਿੰਦੇ ਆ ਕਿ ਅਸੀਂ ਬੁਨਿਆਦੀ ਢਾਂਚਾ ਉਸਾਰ ਰਹੇ ਹਾਂ, ਅਸੀਂ ਕਮਰੇ ਬਣਾ ਰਹੇ ਹਾਂ, ਬਾਥਰੂਮ, ਇਹ ਚੰਗੀ ਗੱਲ ਆ, ਬਣਨੇ ਚਾਹੀਦੇ ਆ। ਪਰ ਇੱਕ ਸਮਾਂ ਸੀ, ਪੁਰਾਣੇ ਸਮਿਆਂ ਦੇ ਵਿੱਚ ਬੋਹੜਾਂ ਦੇ ਹੇਠਾਂ ਬੈਠ ਕੇ ਵੀ ਵਿਦਿਆਰਥੀ ਸਿੱਖਿਆ ਲੈ ਲੈਂਦੇ ਸੀ।
ਬਿਲਕੁਲ।
ਮੇਨ ਕੰਮ ਇਹ ਆ, ਹੁਣ ਸਾਡੇ ਕੋਲੇ ਕਮਰੇ ਹੈ, ਗ੍ਰੀਨ ਬੋਰਡ ਹੈ ਸਾਡੇ ਕੋਲੇ ਆ, ਪਰ ਸਾਡੇ ਕੋਲੇ ਪੜ੍ਹਾਉਣ ਦਾ ਸਮਾਂ ਨਹੀਂ ਹੈ। ਖਾਸ ਕਰਕੇ ਸਕੂਲਾਂ ਦੇ principal, head master, head teacher primary ਦੇ, ਉਹਨਾਂ ਕੋਲੇ ਵਿਦਿਆਰਥੀਆਂ ਨੂੰ ਕਲਾਸ ਲੈਣ ਦਾ ਕੋਈ ਵੀ ਸਮਾਂ ਨਹੀਂ ਆ। ਸਿਲੇਬਸ ਦੇ ਵਿੱਚ ਇਹਨਾਂ ਤਿੰਨੇ ਅਹੁਦਿਆਂ ਦੇ ਜਿਹੜੇ ਬੈਠੇ ਆ ਅਧਿਕਾਰੀ, ਟੀਚਰ ਬੈਠੇ ਆ, ਉਹਨਾਂ ਨੇ ਵੀ ਸਿਲੇਬਸ ਪੜ੍ਹਾਉਣਾ, ਉਹਨਾਂ ਨੂੰ ਵੀ ਜਾਣੀ ਕਿ ਪੀਰੀਅਡ ਦਿੱਤੇ ਹੋਏ ਆ, ਪਰ ਉਹ ਨਹੀਂ ਪੜ੍ਹਾ ਸਕਦੇ, ਇੰਨਾ ਵਰਕਲੋਡ ਆ। ਕਲਾਸ ਇੰਚਾਰਜ ਆ ਜਿਹੜਾ, ਉਹ ਵਿਦਿਆਰਥੀਆਂ ਦੀ ਅਜੇ ਤੱਕ ਪੜ੍ਹਾਈ ਸ਼ੁਰੂ ਨਹੀਂ ਕਰ ਸਕਿਆ। ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਗ੍ਰਾਂਟਾਂ ਆਈਆਂ, ਜਦੋਂ ਹੀ ਸ਼ਡਿਊਲ ਆ ਜਾਂਦਾ ਕਿ ਇੱਥੇ ਉਦਘਾਟਨ ਹੋਣਾ, ਸਾਰਾ ਸਟਾਫ ਸਾਰੇ ਕੰਮ ਛੱਡ ਕੇ ਉਸ ਪਾਸੇ ਜੁਟਿਆ ਹੋਇਆ। ਸਕੂਲ ਦੀ ਸਾਫ਼ ਸਫਾਈ ਕਰਾਉਣੀ ਆ। ਪ੍ਰਾਇਮਰੀ ਦੇ ਹੈੱਡ ਟੀਚਰ ਨੂੰ ਸਿਰਫ ਪੰਜ ਹਜ਼ਾਰ ਰੁਪਈਆ ਦੇਣਾ।
ਅੱਛਾ ਜੀ।
ਪੰਜ ਹਜ਼ਾਰ ਰੁਪਈਏ ਦੇ ਵਿੱਚ ਉਹਨੇ ਉਦਘਾਟਨ ਦਾ ਪ੍ਰਬੰਧ ਕਰਨਾ, ਉਹਨੇ ਨੀਂਹ ਨੀਂਹ ਪੱਥਰ ਵੀ ਬਣਾਉਣਾ, ਉਹਨੇ ਉੱਥੇ ਜਿਹੜੇ ਆਏ ਉਹਨਾਂ ਦੇ ਨਾਲ ਮਹਿਮਾਨਾਂ ਦੇ ਨਾਲ ਆਏ ਲੋਕ, ਉਹਨਾਂ ਲਈ ਚਾਹ ਪਾਣੀ ਦਾ ਵੀ ਮਿਨੀਮਮ ਕਰਨਾ ਪਊਗਾ।
ਹੂੰ ਹੂੰ ਬਿਲਕੁਲ। ਇਹ ਹਦਾਇਤਾਂ ਵੀ ਆਈਆਂ ਕਹਿੰਦੇ
ਇਹ ਹਦਾਇਤਾਂ, ਇਹ ਚਿੱਠੀਆਂ ਦੇ ਵਿੱਚ ਹਦਾਇਤਾਂ ਆਈਆਂ, ਬਟ ਸਪਸ਼ਟ ਹਦਾਇਤਾਂ ਤਾਂ ਇਹ ਆ ਵੀ ਟੈਂਟ ਤੇ ਪਾਣੀ ਦਾ ਪ੍ਰਬੰਧ ਕਰਨਾ। ਪਰ ਇਹ ਇੱਕ ਆਮ ਹੀ ਗੱਲ ਆ ਕਿ ਜਦੋਂ ਸਾਡੇ ਘਰੇ ਕੋਈ ਆਉਂਦਾ, ਉਹ ਫਿਰ ਚਾਹ ਪਾਣੀ ਦਾ ਪ੍ਰਬੰਧ ਅਗਲੇ ਨੂੰ ਕਰਨਾ ਹੀ ਪੈਂਦਾ।
ਕਰਨੇ
ਖਾਸ ਕਰਕੇ ਜਦੋਂ ਐਮ ਐਲ ਏ, ਆਮ ਅਧਿਆਪਕ ਆ ਜਿਹੜਾ, ਉਹ ਇਹਨੂੰ ਐਂ ਹੁੰਦਾ ਵੀ ਕਿਤੇ ਪੋਲੀਟੀਕਲ ਪਾਵਰਾਂ ਦੀ ਨਿਗਾਹ ਦੇ ਵਿੱਚ ਮੇਰਾ ਜਿਹੜੀ ਇਮੇਜ ਆ, ਸਕੂਲ ਦੀ ਇਮੇਜ ਆ, ਇਹ ਇਹ ਮਾੜੀ ਨਾ ਚਲੀ ਜਾਵੇ।
ਉਹ ਨਾ ਆ ਜੇ। ਹਾਂ ਹਾਂ ਹਾਂ
ਉਹ ਕਿਵੇਂ ਨਾ ਕਿਵੇਂ ਕਰਕੇ ਕਰੂਗਾ। ਫਿਰ ਕੀ ਕਰੂਗਾ? ਦੋ ਉਹਦੇ ਕੋਲੇ ਹੱਲ ਆ, ਜਾਂ ਤਾਂ ਉਹ ਅਧਿਆਪਕਾਂ ਤੋਂ ਪੈਸੇ ਇਕੱਠੇ ਕਰੂਗਾ, ਵਿਦਿਆਰਥੀਆਂ ਤੋਂ ਕਰ ਨਹੀਂ ਸਕਦਾ, ਜਾਂ ਫਿਰ ਜਿਹੜੀਆਂ ਦੂਜੀਆਂ ਗ੍ਰਾਂਟਾਂ ਉਹਨਾਂ ਨੂੰ ਮਾੜਾ ਮੋਟਾ ਉਧਰ ਉਧਰ ਕਰੂਗਾ।
ਬਿਲਕੁਲ ਬਿਲਕੁਲ।
ਸਾਨੂੰ ਅਧਿਆਪਕਾਂ ਨੂੰ ਖੁਦ ਹੀ ਚੋਰ ਬਣਾਉਣ ਲੱਗੇ ਹੋਏ ਆ।
ਹੂੰ
ਅਸੀਂ ਕਹਿੰਦੇ ਆ ਕਿ ਅਧਿਆਪਕਾਂ ਨੂੰ ਵੀ ਅਸੀਂ ਸਲਾਹ ਦਿੰਨੇ ਆ ਕਿ ਜੇ ਤੁਹਾਨੂੰ ਪੰਜ ਹਜ਼ਾਰ ਰੁਪਈਆ ਆਇਆ, ਉਣੰਜਾ ਸੌ ਨੱਬੇ ਰੁਪਈਏ ਨਾ ਲਾਓ, ਪੰਜ ਹਜ਼ਾਰ ਹੀ ਲਾਓ। ਜੇ ਦਸ ਹਜ਼ਾਰ ਆਇਆ, ਨੜਿਨਵੇਂ ਸੌ ਨਾ ਲਾਓ, ਦਸ ਹਜ਼ਾਰ ਹੀ ਲਾਓ, ਪਰ ਵਾਧੂ ਦਾ ਡਫੂੰਗ ਨਾ ਕਰੋ। ਜਿਹੇ ਜਿਹੇ ਪੈਸੇ ਆਏ ਆ, ਜੇ ਇਹਨਾਂ ਨੇ ਉਦਘਾਟਨ ਤੇ ਇਹ ਬੰਨਿਆ ਹੋਇਆ, ਤੈਅ ਕੀਤਾ ਹੋਇਆ ਵੀ ਇਹ ਇਹ ਅਸੀਂ ਹਰ ਹਾਲਤ ਕਰਨੇ ਹੀ ਕਰਨੇ ਆ, ਫਿਰ ਉਹੇ ਜਿਹੇ ਪ੍ਰਬੰਧ ਕਰੋ।
ਪਰ ਇੱਕ ਚੀਜ਼ ਹੋਰ ਵੀ ਹੈ ਨਾ ਬਾਈ, ਜਿਵੇਂ ਨੀਂਹ ਪੱਥਰ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਪੰਜ ਹਜ਼ਾਰ ਆਇਆ, ਕਈ ਜਗ੍ਹਾ ਤੇ ਚਾਰ ਚਾਰ ਪੰਜ ਪੰਜ ਨੀਂਹ ਪੱਥਰ ਆ। ਮੈਂ ਮੈਂ ਵੀ ਐਸੇ ਮੇਰੀ ਨਿਗਾਹ ਦੇ ਵਿੱਚ ਵੀ ਕਈ ਪਿੰਡ ਸੇ ਚਾਰ ਚਾਰ ਪੰਜ ਪੰਜ ਨੀਂਹ ਪੱਥਰ। ਹੁਣ ਜੇ ਇੱਕ ਨੀਂਹ ਪੱਥਰ ਦੀ ਗੱਲ ਕਰ ਲਈਏ, ਤਿੰਨ ਚਾਰ ਹਜ਼ਾਰ ਤਾਂ ਇੱਕ ਨੀਂਹ ਪੱਥਰ ਹੀ ਆ ਜਾਂਦਾ। ਫਿਰ ਪੰਜ ਹਜ਼ਾਰ ਦੇ ਵਿੱਚ ਤੋਂ ਬਾਅਦ ਟੈਂਟ ਵੀ ਆ, ਉਸ ਤੋਂ ਬਾਅਦ ਸਾਊਂਡ ਦਾ ਸਿਸਟਮ ਵੀ ਆ, ਫਿਰ ਉਹਨਾਂ ਦੇ ਚਾਹ ਦਾ ਪ੍ਰਬੰਧ ਵੀ ਕਰਨਾ। ਉਹਦੇ ਨਾਲ ਕਹਿੰਦੇ ਕਿ ਕਈ ਸਕੂਲਾਂ 'ਚ ਤਾਂ ਡਰਾਈ ਫਰੂਟ ਦਾ ਵੀ ਆਇਆ ਕਿ ਭਾਈ ਡਰਾਈ ਫਰੂਟ ਵੀ ਹੋਣੇ ਚਾਹੀਦੇ ਆ। ਫਿਰ ਇੰਨਾ ਪ੍ਰਬੰਧ ਪੰਜ ਹਜ਼ਾਰ 'ਚ ਕਿਵੇਂ ਹੋ ਜੂ?
ਇਹਨਾਂ ਨੇ ਪਿੱਛੇ ਜੇ ਕਈ ਸਕੂਲ ਹੋਲਿਸਟਿਕ ਪਲਾਨ ਦੇ ਵਿੱਚ ਪਾਏ ਹੋਏ ਆ, ਉਹਨਾਂ ਦੇ ਵਿੱਚ ਗ੍ਰਾਂਟਾਂ ਆਈਆਂ ਹੋਈਆਂ, ਉਹਦੇ 'ਚ ਬਾਰਾਂ ਕੰਪੋਨੈਂਟ ਆ ਜਿਹੜੇ ਸਾਰੇ ਆ, ਬਾਰਾਂ ਕੰਪੋਨੈਂਟ ਦੇ ਨੀਂਹ ਪੱਥਰ ਰੱਖਣੇ ਆ।
ਜੀ।
ਬਾਰਾਂ ਕੰਪੋਨੈਂਟ ਦੇ ਨੀਂਹ ਪੱਥਰ ਰੱਖਣ ਤੇ ਘੱਟੋ ਘੱਟ ਤਿੰਨ ਚਾਰ ਹਜ਼ਾਰ ਦਾ ਤਾਂ ਨੀਂਹ ਪੱਥਰ ਬਣਦਾ, ਬਾਰਾਂ ਤੀਹ ਛੱਤੀ ਹਜ਼ਾਰ ਦੇ ਤਾਂ ਉਹ ਨੀਂਹ ਪੱਥਰ ਹੀ ਹੋ ਗਏ।
ਬਿਲਕੁਲ।
ਕਿੱਥੋਂ ਟੈਂਟ ਲਵਾਵਾਂਗੇ, ਕਿੱਥੋਂ ਉਹਨਾਂ ਨੂੰ ਚਾਹ ਪਾਣੀ ਦਾ ਪ੍ਰਬੰਧ ਕਰਾਂਗੇ, ਸਾਫ਼ ਸਫਾਈ ਕਰਾਉਣੀ ਆ। ਜਿਹੜੇ ਸਕੂਲਾਂ ਦੇ ਵਿੱਚ ਸਿਵਲ ਵਰਕਸ ਦਾ ਕੰਮ ਚੱਲ ਰਿਹਾ, ਉਹਨਾਂ ਸਕੂਲਾਂ ਦੇ ਵਿੱਚ ਤਾਂ ਸਫਾਈ ਦਾ ਐਡਾ ਵੱਡਾ ਪ੍ਰਬੰਧ ਜਾਣੀ ਕਿ ਖਰਚਾ ਖੜਾ ਹੋਇਆ ਪਿਆ, ਉਹ ਕਿਤੋਂ ਲੋਟ ਨਹੀਂ ਆਉਂਦਾ। ਅਸੀਂ ਤਾਂ ਇੱਥੋਂ ਵਧਵੀਂ ਮੰਗ ਕਰਦੇ ਹਾਂ ਕਿ ਸਰਕਾਰ ਜਿਹੜਾ ਸਿਵਲ ਵਰਕਸ ਦਾ ਕੰਮ ਆ, ਅਸੀਂ ਜਦੋਂ ਅਧਿਆਪਕ ਬਣਨ ਦੀ ਟ੍ਰੇਨਿੰਗ ਲਈ, ਅਸੀਂ ਇਹ ਟ੍ਰੇਨਿੰਗ ਲਈ ਕਿ ਬਲੈ ਬਲੈਕ ਬੋਰਡ ਤੇ ਗ੍ਰੀਨ ਬੋਰਡ ਤੇ ਕਿੰਨੇ ਡਿਗਰੀ ਦੇ ਐਂਗਲ ਤੇ ਖੜ੍ਹਨਾ, ਬੱਚੇ ਦੇ ਫੇਸ ਨੂੰ ਕਿਵੇਂ ਵਾਚਣਾ, ਤੁਸੀਂ ਕੀ ਉਹ ਰੋਟੀ ਖਾ ਕੇ ਆ ਕਿ ਨਹੀਂ ਖਾ ਕੇ ਆ, ਇਹ ਸਾਰੀਆਂ ਗੱਲਾਂ ਵਾਚ ਕਰਨੀਆਂ, ਉਹਦੇ ਕੋਈ ਘਰੇ ਪ੍ਰੋਬਲਮ ਆ, ਅਸੀਂ ਇਹ ਚੀਜ਼ਾਂ ਕਰਦੇ ਹਾਂ। ਅਸੀਂ ਇਹ ਤਾਂ ਕੀਤਾ ਨਹੀਂ ਸੀ ਕਿ ਸਰਗਾ ਕਿੰਨਾ ਪਾਉਣਾ, ਕਿੰਨਾ ਸੀਮੈਂਟ ਪਾਉਣਾ, ਅਸੀਂ ਇਹ ਤਾਂ ਨਹੀਂ ਸਿੱਖਿਆ, ਪਰ ਸਾਡੇ ਤੋਂ ਕੰਮ ਇਹ ਲਿਆ ਜਾ ਰਿਹਾ।
ਅੱਛਾ।
ਅਸੀਂ ਕਹਿੰਦੇ ਆ ਬੀ ਐਂਡ ਆਰ ਮਹਿਕਮਾ ਬਣਿਆ ਹੋਇਆ, ਜੋ ਜੋ ਵੀ ਸਿਵਲ ਵਰਕਸ ਦਾ ਕੰਮ ਆ ਇਹ ਸਾਰਾ ਉਸ ਮਹਿਕਮੇ ਤੋਂ ਕਰਵਾਇਆ ਜਾਵੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਚੋਣਾਂ ਤੋਂ ਪਹਿਲਾਂ ਇਹ ਦਾਅਵੇ ਕਰਦੇ ਰਹੇ ਆ ਕਿ ਸਾਡੀ ਸਰਕਾਰ ਆ ਗਈ, ਅਸੀਂ ਗੈਰ ਵਿੱਦਿਆ ਕੰਮ ਨਹੀਂ ਲਵਾਂਗੇ, ਅਧਿਆਪਕ ਅਧਿਆਪਕ ਦਾ ਕੰਮ ਹੀ ਕਰੂ।
ਬਈ ਅਧਿਆਪਕ ਅਧਿਆਪਕ ਦਾ ਕੰਮ ਹੀ ਕਰੂ। ਹਾਂ,
ਸਭ ਤੋਂ ਜ਼ੋਰ ਲਾਇਆ ਸੀ ਕਿ ਬੀ ਐਲ ਓ ਨਹੀਂ ਲੱਗਣਗੇ, ਪਰ ਵੱਡੀ ਪੱਧਰ ਤੇ ਅਧਿਆਪਕ ਬੀ ਐਲ ਓ ਦੀ ਡਿਊਟੀ ਨਿਭਾ ਰਹੇ ਆ।
ਹੂੰ
ਅਧਿਆਪਕਾਂ ਤੋਂ ਸਿਵਲ ਵਰਕਸ ਦਾ ਕੰਮ ਲਿਆ ਜਾ ਰਿਹਾ ਹੈ। ਅਧਿਆਪਕ ਹੀ ਕਰਦੇ ਆ ਸਿਵਲ ਵਰਕਸ ਦਾ ਕੰਮ।
ਅੱਛਾ।
ਜਦੋਂ ਸਕੂਲ ਦੇ ਵਿੱਚ ਮਿਸਤਰੀ ਲੱਗ ਜਾਂਦੇ ਆ, ਦੋ ਤਿੰਨ ਅਧਿਆਪਕ ਉਧਰਲੇ ਪਾਸੇ ਲੱਗੇ ਰਹਿੰਦੇ ਆ। ਉਹਦੇ ਲਈ ਰਿਕਾਰਡ ਤਿਆਰ ਕਰਨਾ, ਇਕੱਲੇ ਪੈਸੇ ਲਾਉਣੇ ਹੁਣ ਵੱਖਰੀ ਗੱਲ ਆ, ਉਹਦੇ ਲਈ ਪੰਜ ਸੱਤ ਰਜਿਸਟਰ ਤਿਆਰ ਕਰਨੇ ਆ।
ਮਤਲਬ ਜੇ ਜਿਹੜੀ ਇਹ ਸਿੱਖਿਆ ਕ੍ਰਾਂਤੀ ਆਈ ਹੈ, ਇਹਦੇ ਜਿਹੜੇ ਵੀ ਸਕੂਲ ਦੇ ਵਿੱਚ ਪ੍ਰੋਗਰਾਮ ਕਿਸੇ ਵੀ ਸਕੂਲ ਦੇ ਵਿੱਚ ਹੁੰਦਾ ਆ, ਤਾਂ ਉਹ ਸਕੂਲ ਦੇ ਵਿੱਚ ਉਹ ਉਹ ਅਧਿਆਪਕ ਜਿਹੜੇ ਨੇ, ਉਹ ਡਿਪਾਰਟਮੈਂਟ ਜਿਹੜਾ ਉਹ ਪੂਰੇ ਦਾ ਪੂਰਾ ਰੁੱਝ ਜਾਂਦਾ ਫਿਰ ਉਹਨਾਂ ਦਿਨਾਂ ਦੇ ਲਈ।
ਬਿਲਕੁਲ, ਉਹ ਸਾਰਾ ਸਾਰਾ ਸਕੂਲ ਅਪਸੈਟ ਹੁੰਦਾ, ਸਾਰੀਆਂ ਜਮਾਤਾਂ ਦੀ ਪੜ੍ਹਾਈ ਅਪਸੈਟ ਹੁੰਦੀ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਉਹ ਦਾਅਵੇ ਕਰਕੇ ਆਏ ਸੀ, ਜਿਹੜੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੈਂਡੇਟ ਦਿੱਤਾਗਾ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ, ਉਹਦੀ ਉਹ ਕਦਰ ਕਰਨ। ਇਹ ਕਹਿੰਦੇ ਸੀ ਕਿ ਅਸੀਂ, ਪੰਜਾਬ ਦੇ ਮੁੱਖ ਮੰਤਰੀ ਖੁਦ ਮੰਨ ਰਹੇ ਆ ਕਿ ਠੇਕੇਦਾਰ ਆ ਜਿਹੜਾ, ਪੰਜਾਬ ਵਿਧਾਨ ਸਭਾ 'ਚ ਉਹਨਾਂ ਨੇ ਬਿਆਨ ਦਿੱਤਾ ਕਿ ਠੇਕੇਦਾਰ ਨੇ ਤਾਂ ਸਿਰਫ ਮੁਨਾਫਾ ਕਮਾਉਣਾ ਹੁੰਦਾ, ਤੇ ਸਕੂਲਾਂ ਦੇ ਵਿੱਚ ਫੇਰ ਠੇਕੇਦਾਰ। ਪੰਜਾਬ ਦੇ ਚੌਵੀ ਪੱਚੀ ਆਦਰਸ਼ ਮਾਡਲ ਸਕੂਲ ਆ, ਸਾਰੇ ਠੇਕੇਦਾਰਾਂ ਨੂੰ ਸੰਭਾਏ ਹੋਏ ਆ, ਤੇ ਠੇਕੇਦਾਰ ਵੀ ਲੱਠ ਮਾਰ ਆ। ਚੌਕੇ ਸਕੂਲ ਦੀ ਜਿਹੜੀ ਘਟਨਾ, ਇਹ ਇਹੀ ਘਟਨਾ ਨਾ, ਚੌਕੇ ਸਕੂਲ ਦਾ ਜਿਹੜਾ ਆਦਰਸ਼ ਮਾਡਲ ਸਕੂਲ ਦਾ ਪ੍ਰੋਜੈਕਟ ਆ, ਇਹ ਉਦੋਂ ਦੇ ਮੁੱਖ ਮੰਤਰੀ, ਤਤਕਾਲੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੀ ਦਾ ਯਾਨੀ ਕਿ ਡ੍ਰੀਮ ਸੁਪਨ ਡ੍ਰੀਮ ਪ੍ਰੋਜੈਕਟ ਸੀਗਾ। ਇਹਨਾਂ ਨੂੰ ਸੁਪਨੇ ਵੀ ਸਾਰਿਆਂ ਨੂੰ ਇੱਕੋ ਜਿਹੇ ਆਉਂਦੇ ਆ, ਭਾਵੇਂ ਪਾਰਟੀ ਕੋਈ ਹੋਵੇ। ਇਹਨਾਂ ਨੂੰ ਸਕੂਲਾਂ ਦੇ ਨਿੱਜੀਕਰਨ ਦੇ ਸੁਪਨੇ ਆਉਂਦੇ ਆ, ਮਹਿਕਮਿਆਂ ਦੇ ਨਿੱਜੀਕਰਨ ਦੇ ਸੁਪਨੇ ਆਉਂਦੇ ਆ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਅਕਾਲੀਆਂ ਨੂੰ ਕੋਸ-ਕੋਸ ਕੇ ਹਰ ਵੇਲੇ ਥੱਕਦੀ ਨਹੀਂ, ਉਹ ਬਾਦਲ ਸਾਹਿਬ ਦੇ ਸੁਪਨੇ ਨੂੰ ਕਿਵੇਂ ਪੂਰਾ ਕਰ ਰਹੇ ਆ?
ਆਦਰਸ਼ ਮਾਡਲ ਸਕੂਲ ਦੀ ਮੈਨੇਜਮੈਂਟ ਦੀ ਕਿਵੇਂ ਪੱਖ ਪੂਰ ਰਹੇ ਆ, ਇਹ ਤੁਹਾਡੇ ਸਾਹਮਣੇ ਆ। ਦੋ ਵਾਰੀ ਉੱਥੋਂ ਦੇ ਅਧਿਆਪਕ ਕਿਸਾਨ ਕੁੱਟ-ਕੁੱਟ ਕੇ ਜੇਲ੍ਹਾਂ 'ਚ ਸਿੱਟੇ ਆ।
ਅੱਛਾ, ਇੱਕ ਚੀਜ਼ ਹੋਰ ਆ, ਜਿਵੇਂ ਤੁਸੀਂ ਗੱਲ ਕੀਤੀ ਸੀ ਕਿ ਜੇ ਜਿਹੜੇ ਮੁਰੰਮਤ ਹੋਈ ਆ ਵਾਸ਼ਰੂਮਾਂ ਦੀ, ਜਿਵੇਂ ਕੋਈ ਟੂਟੀ ਲੱਗ ਗਈ, ਕੋਈ ਫਰਸ਼ ਲੱਗ ਗਿਆ, ਕੁਝ ਲੱਗਿਆ, ਉਹਦੀ ਉਹਦੇ ਲਈ ਵੀ ਇੱਕ ਵੱਖਰਾ ਨੀਂਹ ਪੱਥਰ ਤੇ ਉਹਦੀ ਵੀ ਮੁਰੰਮਤ ਦੇ ਲਈ ਕਰਤਾ। ਜਿਵੇਂ ਤੁਸੀਂ ਕਿਹਾ ਤਿੰਨ ਚਾਰ ਹਜ਼ਾਰ ਰੁਪਏ ਦਾ ਤਾਂ ਨੀਂਹ ਪੱਥਰ ਹੀ ਹੁੰਦਾ, ਮਤਲਬ ਜੇਕਰ ਟੂਟੀਆਂ ਟਾਟੀਆਂ ਲਾਉਣੀਆਂ ਤਾਂ ਉਹ ਤਾਂ ਖਰਚਾ ਵੀ ਤਿੰਨ ਚਾਰ ਹਜ਼ਾਰ ਦਾ ਨਹੀਂ ਹੋਣਾ ਜਿੰਨਾ ਦਾ ਖਰਚਾ ਨੀਂਹ ਪੱਥਰ ਦਾ ਹੋ ਗਿਆ।
ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਕਿ ਦਾੜੀ ਨਾਲੋਂ ਮੁੱਛਾਂ ਵੱਧ ਜਾਣੀਆਂ ਜੀ।
ਬਿਲਕੁਲ।
ਇਹ ਜਿੰਨਾ ਹੁਣ ਟੂਟੀਆਂ ਤੇ ਖਰਚਾ ਆ, ਉਦੋਂ ਬਾਅਦ ਤਾਂ ਇਹਨਾਂ ਦੇ ਉਦਘਾਟਨ ਤੇ ਖਰਚਾ ਆ ਜਾਊਗਾ। ਇਸ ਲਈ ਸਰਕਾਰ ਆਪਦਾ ਇਹ ਜਿਹੜਾ ਸਿਆਸੀ ਪ੍ਰੋਜੈਕਟ ਆ, ਇਹਨੂੰ ਵਾਪਸ ਲਵੇ, ਅਧਿਆਪਕਾਂ ਨੂੰ ਸਮੂਥਲੀ ਕਲਾਸਾਂ ਦੇ ਵਿੱਚ ਜਾਣ ਦੇ, ਉਹਨਾਂ ਲਈ ਵਿਦਿਆਰਥੀਆਂ ਲਈ ਕਿਤਾਬਾਂ ਸਮੇਂ ਸਿਰ ਭੇਜੇ, ਵਿਦਿਆਰਥੀਆਂ ਲਈ ਵਜ਼ੀਫੇ ਭੇਜੇ, ਵਿਦਿਆਰਥੀਆਂ ਲਈ ਵਰਦੀਆਂ ਭੇਜੇ।
ਹਜੇ ਤੱਕ ਵੈਸੇ ਕਿਤਾਬਾਂ, ਮਤਲਬ ਜਿਹੜੀ ਸਿੱਖਿਆ ਕ੍ਰਾਂਤੀ ਆ, ਜੇ ਆਪਾਂ ਕਹੀਏ ਸਿੱਖਿਆ ਕ੍ਰਾਂਤੀ, ਆਮ ਬੰਦਾ ਸੋਚਦਾ ਸਿੱਖਿਆ ਕ੍ਰਾਂਤੀ ਤਾਂ ਇਹ ਆ ਕਿ ਯਾਰ ਪੜ੍ਹਾਈ ਚੰਗੀ ਹੋਈ ਹੋਣੀ ਆ, ਪੜ੍ਹਾਈ ਚੰਗੀ ਕਰਨੀ ਆ ਤਾਂ ਉਹਦੇ ਲਈ ਕਿਤਾਬਾਂ ਜਿਹੜੀਆਂ ਆਉਣੀਆਂ ਲਾਜ਼ਮੀ ਨੇ, ਅਧਿਆਪਕਾਂ ਦਾ ਪੜ੍ਹਾਉਣਾ ਲਾਜ਼ਮੀ ਆ। ਮਤਲਬ ਇਸ ਸਿੱਖਿਆ ਕ੍ਰਾਂਤੀ ਦੇ ਵਿੱਚ ਜਿਵੇਂ ਤੁਸੀਂ ਗੱਲ ਕਰੀ ਆ ਕਿ ਅਧਿਆਪਕਾਂ ਨੂੰ ਪੜ੍ਹਾਉਣ ਦਾ ਸਮਾਂ ਨਹੀਂ ਮਿਲ ਰਿਹਾ, ਕਿਤਾਬਾਂ ਹਾਲੇ ਤੱਕ ਵਿਦਿਆਰਥੀਆਂ ਕੋਲੇ ਪਹੁੰਚੀਆਂ ਨਹੀਂ, ਮਤਲਬ ਜਿਹੜੀਆਂ ਮੇਨ ਗੱਲਾਂ ਸਿੱਖਿਆ ਕ੍ਰਾਂਤੀਆਂ ਹੋਣੀਆਂ ਚਾਹੀਦੀਆਂ ਉਹ ਤਾਂ ਫਿਰ ਪੂਰੀਆਂ ਹੋਈਆਂ ਹੀ ਨਹੀਂ।
ਬਿਲਕੁਲ ਨਹੀਂ, ਇਹ ਪੂਰੀਆਂ ਹੋਣ ਇਹ ਪੂਰੀਆਂ ਤਾਂ ਹੋ ਸਕਦੀਆਂ। ਅਸੀਂ ਕਹਿੰਦੇ ਆ ਕਿ ਅਸੀਂ ਪ੍ਰਾਈਵੇਟ ਸਕੂਲਾਂ ਦਾ ਮੁਕਾਬਲਾ ਕਰ ਸਕਦੇ ਹਾਂ, ਬਹੁਤ ਵਧੀਆ ਕਰ ਸਕਦੇ ਹਾਂ। ਅਧਿਆਪਕ ਨੂੰ ਇਹ ਕਿਹਾ ਜਾਵੇ ਕਿ ਸਾਢੇ ਅੱਠ ਵਜੇ ਮਾਰਨਿੰਗ ਅਸੈਂਬਲੀ ਤੋਂ ਬਾਅਦ ਤੂੰ ਕਲਾਸ 'ਚ ਵੜ ਜਾਣਾ, ਦੋ ਵਜੇ ਕਲਾਸ 'ਚੋਂ ਬਾਹਰ ਨਿਕਲਣਾ, ਇਹ ਸਾਰਾ ਕੁਝ ਉਲਟ ਫੇਰ ਹੋ ਜਾਊਗਾ। ਅਸੀਂ ਪ੍ਰਾਈਵੇਟ ਵੱਡੇ ਵੱਡੇ ਮਹਿਲ ਨੁਮਾ ਸਕੂਲ, ਜਿਨ੍ਹਾਂ ਕੋਲੇ ਐਡੇ ਐਡੇ ਪ੍ਰੋਜੈਕਟ ਆ, ਜਿਨ੍ਹਾਂ ਕੋਲੇ ਕੰਪਿਊਟਰ, ਨੈੱਟ, ਸਾਰੀਆਂ ਸਹੂਲਤਾਂ, ਐਲ ਈ ਡੀਆਂ ਵੱਡੀਆਂ, ਸਾਰੀਆਂ ਸਹੂਲਤਾਂ, ਉਹਨਾਂ ਸਾਰਿਆਂ ਦਾ ਮੁਕਾਬਲਾ ਅਸੀਂ ਕਰ ਸਕਦੇ ਹਾਂ। ਪਰ ਜੇ ਆਹ ਕੰਮ ਨਾ ਹੋਣ, ਇਸ ਟਾਈਮ ਪੰਜਾਬ ਦੇ ਸਿੱਖਿਆ ਖੇਤਰ ਦੇ ਵਿੱਚ ਤੁਸੀਂ ਹੈਰਾਨ ਹੋਵੋਗੇ, ਮਾ ਫਰਵਰੀ ਤੇ ਮਾਰ ਫਰਵਰੀ ਦੇ ਐਂਡ ਤੇ ਮਾਰਚ ਮਹੀਨੇ 'ਚ ਇਹਨਾਂ ਕੋਲੇ ਪੈਸਾ ਵੱਧ ਪੈਸਾ ਵੱਧ ਗਿਆ ਹੈ। ਉਹ ਪੈਸਾ ਹੋਰ ਕਿਸੇ ਪਾਸੇ ਨਹੀਂ ਲਾਉਣ ਨੂੰ ਥਾਂ ਸੀ। ਇਹਨਾਂ ਨੇ ਕੀ ਕੀਤਾ ਕਿ ਕੈਂਪ ਲਾ ਦਿਓ ਟੀਚਰਾਂ ਦੇ। ਜਦੋਂ ਅਸੀਂ ਵਿਦਿਆਰਥੀਆਂ ਦੇ ਪੇਪਰ, ਹੁਣ ਕੋਈ ਵੀ ਮਾਪਿਆ, ਕੋਈ ਵੀ ਵਿਦਿਆਰਥੀ ਹੈ, ਕੋਈ ਵੀ ਟੀਚਰ ਆ, ਉਹ ਇਹ ਚਾਹੁੰਦਾ ਕਿ ਮਾਰਚ ਮਹੀਨੇ, ਫਰਵਰੀ ਮਹੀਨੇ ਮੈਂ ਵਿਦਿਆਰਥੀਆਂ ਦੇ ਨਾਲ ਰਹਾਂ, ਜੁੜਾਂ ਉਹਨਾਂ ਨਾਲ, ਉਹਨਾਂ ਦੇ ਪੇਪਰ ਹੋਣੇ ਆ। ਇਹਨਾਂ ਨੇ ਇਹਨਾਂ ਨੇ ਅਧਿਆਪਕਾਂ ਦੇ ਕੈਂਪ ਲਾਏ, ਸਕੂਲ ਦੇ ਵਿੱਚੋਂ ਅੱਧੇ ਅੱਧੇ ਅਧਿਆਪਕ ਕੈਂਪਾਂ 'ਚ ਲਿਜਾ ਕੇ ਚਾਰ ਚਾਰ ਪੰਜ ਪੰਜ ਦਿਨ ਬਿਠਾਏ।
ਅੱਛਾ, ਇੱਕ ਜਿਵੇਂ ਹੁਣ ਜੋੜੇ ਮਾਜਰਾ ਸਾਹਿਬ ਦੇ ਕਹਿਣ ਅਨੁਸਾਰ ਕਿ ਭਾਈ ਮਾਪੇ ਕਿਉਂ ਨਹੀਂ ਆਏ, ਤਾਂ ਫਿਰ ਕੀ ਲੱਗਦਾ ਕਿ ਹੁਣ ਇਹ ਵੀ ਜਿਵੇਂ ਤੁਸੀਂ ਕਿਹਾ ਕਿ ਅਧਿਆਪਕਾਂ ਨੂੰ ਇਹ ਤਾਂ ਸਿਖਾਇਆ ਜਾਂਦਾ ਕਿ ਪੜ੍ਹਾਉਣਾ ਕਿਵੇਂ ਆ, ਪੜ੍ਹਾਉਣ ਦਾ ਸਲੀਕਾ ਕੀ ਆ, ਪਰ ਅਧਿਆਪਕਾਂ ਨੂੰ ਇਹ ਨਹੀਂ ਸਿਖਾਇਆ ਜਾਂਦਾ ਕਿ ਮਤਲਬ ਅਸੀਂ ਇਹ ਨਹੀਂ ਸਿੱਖਦੇ ਕਿਉਂਕਿ ਸੁਭਾਵਿਕ ਤੌਰ ਤੇ ਸਿੱਖਣਾ ਤਾਂ ਡਿਊਟੀ ਵੀ ਨਹੀਂ ਬਈ ਕਿੰਨਾ ਬਜਰੀ ਪਊ, ਕਿੰਨਾ ਸੀਮੈਂਟ ਪਊ। ਤਾਂ ਫਿਰ ਹੁਣ ਮਾਪਿਆਂ ਨੂੰ ਇਕੱਠਾ ਕਰਨਾ, ਮਾਪਿਆਂ ਨੂੰ ਸਕੂਲਾਂ ਤੱਕ ਲੈ ਕੇ ਆਉਣਾ, ਕੁਰਸੀਆਂ ਨੂੰ ਭਰਨਾ, ਕਰ ਕੁਰਸੀਆਂ ਹੋਰ ਲਾਉਣੀਆਂ, ਇਹ ਵੀ ਅਧਿਆਪਕਾਂ ਦਾ ਦਾ ਕੰਮ ਆ ਜਿਵੇਂ ਜੋੜੇ ਮਾਜਰਾ ਸਾਹਿਬ ਕਹਿੰਦੇ ਨੇ।
ਬਿਲਕੁਲ, ਜਿਹੋ ਜਿਹਾ ਸੀਜ਼ਨ ਆ ਇਹ, ਹੁਣ ਇਸ ਟਾਈਮ ਮਾਪੇ ਆ ਹੀ ਨਹੀਂ ਸਕਦੇ।
ਕਿਉਂਕਿ ਕਿਸਾਨੀ ਇਸ ਟਾਈਮ ਕਣਕਾਂ 'ਚ ਰੁੱਝੀ ਹੋਈ ਆ, ਮਜ਼ਦੂਰਾਂ ਨੂੰ ਇਹ ਆ ਕਿ ਚਾਰ ਮਣ ਦਾਣੇ ਕਰ ਲਗੇ, ਉਹ ਬੱਚੇ ਆ ਜਿਹੜੇ ਉਹ ਉਹਨਾਂ ਦੇ ਮਾਪੇ ਨਹੀਂ ਆ ਸਕਣਗੇ। ਸਰਕਾਰ ਨੂੰ ਸਾਡੀ ਸਲਾਹ ਕਿ ਇਹ ਆਪਦਾ ਪ੍ਰੋਜੈਕਟ ਆ, ਇਹਨੂੰ ਬਿਲਕੁਲ ਜਾਂ ਤਾਂ ਬੰਦ ਕਰੇ, ਨਹੀਂ ਘੱਟੋ ਘੱਟ ਹਾੜੀ ਦੇ ਸੀਜ਼ਨ 'ਚ ਬਿਲਕੁਲ ਇਹਨੂੰ ਬੰਦ ਕਰਨਾ ਚਾਹੀਦਾ।
ਜੋੜੇ ਮਾਜਰਾ ਸਾਹਿਬ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਅੱਜ ਮੁਆਫੀ ਵੀ ਉਹਨਾਂ ਦੇ ਵੱਲੋਂ ਮੰਗੀ ਗਈ ਹੈ, ਜਦੋਂ ਸਖਤ ਰੁਖ ਜਥੇਬੰਦੀਆਂ ਦਾ ਹੋਇਆ, ਜਥੇਬੰਦੀ ਨੇ ਇਹ ਕਿਹਾ ਸੀ ਕਿ ਅਸੀਂ ਪੁਤਲੇ ਫੂਕਾਂਗੇ, ਵੱਖ-ਵੱਖ ਪ੍ਰਦਰਸ਼ਨ ਕਰਾਂਗੇ, ਪਰ ਉਹਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਟੀਚਰਾਂ ਪ੍ਰਤੀ ਐਸਾ ਬਿਆਨ ਇੱਕ ਸਿੱਖਿਆ ਇੱਕ ਸੌਰੀ ਕੈਬਨਿਟ ਮੰਤਰੀ, ਸਾਬਕਾ ਕੈਬਨਿਟ ਮੰਤਰੀ ਦਾ ਆਉਣਾ, ਮੌਜੂਦਾ ਐਮਐਲਏ ਦਾ ਆਉਣਾ?
ਇਹ ਸਿੱਖਿਆ ਕ੍ਰਾਂਤੀ ਦਾ ਜਿਹੜਾ ਗਰੂਰ ਆ, ਇਹ ਸਿਰ ਚੜ੍ਹ ਕੇ ਬੋਲਿਆ, ਕਿਉਂਕਿ ਮਾਨਸਿਕਤਾ ਇਹ ਜਦੋਂ ਮੀਟਿੰਗਾਂ ਹੋਈਆਂ ਸ਼ੁਰੂ 'ਚ, ਇਹਨਾਂ ਨੇ ਮਾਨਸਿਕਤਾ ਇਹ ਖੜੀ ਵੀ ਜਾਓ ਸਕੂਲਾਂ ਦੇ ਵਿੱਚ ਜਾ ਕੇ ਐਂ ਕਰੋ, ਅਧਿਆਪਕਾਂ ਤੋਂ ਦਫ਼ਸ਼ਨ ਐਂ ਕਰੋ, ਉਹਨਾਂ ਦੀ ਮਾਨਸਿਕਤਾ ਇਹ ਬਣ ਗਈ ਤੇ ਮਾਨਸਿਕਤਾ ਉੱਥੇ ਜਾ ਕੇ ਉਹ ਭਟਕਿਆ ਉਹ ਜੌੜਾ ਮਾਜਰਾ ਸਾਹਿਬ ਦਾ। ਉਹਨਾਂ ਨੇ ਤਾਂ ਬੋਲ ਉਹਨਾਂ ਨੇ ਤਾਂ ਗੱਲ ਅਧਿਆਪਕਾਂ ਦੀ ਸੁਣਨ ਦੀ ਬਜਾਏ ਉਹਨਾਂ ਨੂੰ ਗਾਲਾਂ ਕੱਢਣ ਤੱਕ ਗਿਆ, ਸ਼ਿਕਾਇਤਾਂ ਕਰਨ ਤੱਕ ਗਿਆ। ਹੁਣ ਜਦੋਂ ਤੁਸੀਂ ਦੋ ਦੋ ਘੰਟੇ ਲੇਟ ਪਹੁੰਚੋਗੇ, ਇੰਨੀ ਗਰਮੀ ਦੇ ਵਿੱਚ ਉੱਪਰ ਟੈਂਟ ਸ਼ਮਿਆਨਾ ਲੱਗਿਆ, ਉਹ ਤਪ ਜਾਂਦਾ ਗਾ, ਵਿਦਿਆਰਥੀ ਪਾਣੀ ਪੀਣ ਵੀ ਉੱਠਣਗੇ। ਹੁਣ ਛੋਟੇ ਵਿਦਿਆਰਥੀ ਜਿਹੜੇ ਹੁਣ ਪ੍ਰੀ ਪ੍ਰਾਇਮਰੀ ਦੇ ਵਿਦਿਆਰਥੀ ਆ ਜਾਂ ਪਹਿਲੀ ਪਹਿਲੀ ਤੋਂ ਪੰਜਵੀਂ ਤੱਕ ਦੇ ਵਿਦਿਆਰਥੀ ਆ, ਇੰਨਾ ਲੰਬਾ ਸਮਾਂ ਉਹਨਾਂ ਨੂੰ ਟੈਂਟ 'ਚ ਬਿਠਾਉਣਾ ਉਹ ਵੀ ਬਹੁਤ ਔਖਾ। ਕਿਸੇ ਵੀ ਵਿਦਿਆਰਥੀ ਨੂੰ ਬਿਠਾਉਣਾ, ਅਧਿਆਪਕ ਵੀ ਨਹੀਂ ਬੈਠ ਸਕਦੇ, ਲੋਕ ਵੀ ਨਹੀਂ ਬੈਠ ਸਕਦੇ, ਉਹ ਉੱਠਣਗੇ ਵੀ ਜਾਣਗੇ ਵੀ। ਇਸ ਲਈ ਫਿਰ ਇਹ ਕਹਿਣਾ ਵੀ ਜਦੋਂ ਮੈਂ ਆਇਆ ਉਦੋਂ ਕੁਰਸੀਆਂ ਭਰੀਆਂ ਨਹੀਂ, ਇਹ ਤੁਹਾਡੀ ਗਲਤੀ ਹੈ। ਜੇ ਸਮਾਂ ਸਮੇਂ ਸਿਰ ਤੁਸੀਂ ਜਾਓ, ਸਮੇਂ ਤੋਂ ਤੁਸੀਂ ਲੇਟ ਜਾਂਦੇ ਆ। ਇਹ ਸਾਡੀ ਤਾਂ ਇਹ ਇਦੋਂ ਵੀ ਵੱਧ ਵੀ ਮੰਗ ਆ ਵੀ ਬਿਲਕੁਲ ਇਹ ਜਿਹਾ ਡਫੂੰਗ ਆ ਜਿਹੜਾ ਇਹ ਬਿਲਕੁਲ ਬੰਦ ਕਰਨਾ ਚਾਹੀਦਾ ਸਰਕਾਰ ਨੂੰ, ਨਹੀਂ ਤਾਂ ਜਿਹੜੀ ਪੋਲੀਟੀਕਲ ਦਖਲਅੰਦਾਜ਼ੀ ਆ, ਇਹ ਸਰਕਾਰ ਇਦੋਂ ਪੋਲੀਟੀਕਲ ਦਖਲਅੰਦਾਜ਼ੀ ਸਕੂਲਾਂ ਦੇ ਵਿੱਚ ਹੋਰ ਵਧਾਉਣ ਜਾ ਰਹੀ ਆ। ਇਹ ਤਾਂ ਕਹਿ ਰਹੇ ਆ ਕਿ ਐਸਐਮਸੀ ਕਮੇਟੀਆਂ ਦੇ ਵਿੱਚ ਐਮਐਲਏ ਦਾ ਇੱਕ ਨੁਮਾਇੰਦਾ ਜਿਹੜਾ ਹੁਣ ਜਾਇਆ ਕਰੂਗਾ, ਹਾਲਾਂਕਿ ਉਹਦਾ ਕੋਈ ਸਰੋਕਾਰ ਨਹੀਂ। ਸਾਨੂੰ ਪਤਾ ਉਹਨਾਂ ਨੇ ਉਹਨਾਂ ਨੇ ਵਿੱਚ ਉਹਨਾਂ ਨੁਮਾਇੰਦਿਆਂ ਨੇ ਜਾ ਕੇ ਕਿਵੇਂ ਅਧਿਆਪਕਾਂ ਦੀਆਂ ਚੈੱਕ ਬੁੱਕਾਂ ਲਿਜਾ ਕੇ ਕਿਵੇਂ ਉਹਨਾਂ ਤੋਂ ਆਪਦੀਆਂ ਫਰਮਾਂ ਤੋਂ ਜਾਂ ਆਪਦੇ ਚਹੇਤਿਆਂ ਦੀਆਂ ਫਰਮਾਂ ਤੋਂ ਸਮਾਨ ਦਵਾਉਣਾ ਤੇ ਕਿਵੇਂ ਗੰਦਮੰਦ ਸਕੂਲਾਂ ਦੇ ਵਿੱਚ ਢਵਾਉਣਾ ਗਾ ਉਹਨਾਂ ਨੇ। ਇਸ ਕਰਕੇ ਕੁਆਲਿਟੀ ਵੀ ਮਾੜੀ ਹੋ ਗਈ। ਦੋ ਹਜ਼ਾਰ ਬਾਰਾਂ ਦੀ ਗੱਲ ਆ, ਅੱਜ ਜਿਹੜੇ ਸਿੱਖਿਆ ਸਕੱਤਰ ਐਜੂਕੇਸ਼ਨ ਦੇ, ਉਹਨਾਂ ਕੋਲ ਬਠਿੰਡੇ ਦੇ ਡੀਸੀ ਸੀ, ਉਹਨਾਂ ਕੋਲ ਅਸੀਂ ਲੈ ਕੇ ਗਏ ਇਹ ਪਿੱਟੇ ਵੀ ਸਾਡੇ ਤੋਂ ਸਿਵਲ ਵਰਕਸ ਦਾ ਕੰਮ ਵਾਪਸ ਲਓ। ਉਹ ਕਹਿੰਦੇ ਜੀ ਅਸੀਂ ਅਸੀਂ ਅਧਿਆਪਕਾਂ ਤੋਂ ਵਾਪਸ ਨਹੀਂ ਲੈ ਸਕਦੇ, ਕਿਉਂਕਿ ਜੇ ਅਸੀਂ ਦੂਜੇ ਮਹਿਕਮੇ ਨੂੰ ਦਿੰਦੇ ਆ ਉਹ ਤਾਂ ਸੌ ਚੋਂ ਸੱਠ ਰੁਪਏ ਲਾਉਂਦੇ ਆ, ਚਾਲੀ ਰੁਪਏ ਖਾ ਜਾਂਦੇ ਆ। ਤੁਸੀਂ ਅਧਿਆਪਕ ਜੇ ਪੰਜ ਦਸ ਰੁਪਏ ਬਚਾਉਣੇ ਵੀ ਆ, ਉਹ ਵੀ ਸਕੂਲ ਤੇ ਦੂਜੇ ਪਾਸੇ ਲਾ ਲੈਂਦੇ ਆ। ਪਰ ਉਹ ਅਸੀਂ ਕਹੇ ਸਾਨੂੰ ਇਮਾਨਦਾਰੀ ਦਾ ਇਹ ਸਾਨੂੰ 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 ਸਜ਼ਾ ਦਿੱਤੀ ਜਾ ਰਹੀ ਆ। ਇਸ ਕਰਕੇ ਇਹ ਇਹਨਾਂ ਨੇ ਆ ਕੇ ਕਰਪਸ਼ਨ ਆ ਜਿਹੜੀ ਉਹ ਸ਼ੁਰੂ ਕਰਨੀ ਆ, ਕਿਉਂਕਿ ਜਿਹੜਾ ਸੱਤਾਧਾਰੀ ਆ ਉਹ ਸੱਤਾ ਦੇ ਵਿੱਚ ਮੈਕਸੀਮਮ ਲੋਕ, ਸਾਰੇ ਨਹੀਂ, ਸੌ ਪਰਸੈਂਟ ਨਹੀਂ ਕਹਿ ਸਕਦੇ ਆਪਾਂ, ਨਾ ਹੀ ਆਪਾਂ ਕਿ ਸੌ ਪਰਸੈਂਟ ਕਿਸੇ ਬਾਰੇ ਕਹਿ ਸਕਦੇ ਆ, ਮੈਕਸੀਮਮ ਆ ਜਿਹੜੇ ਉਹ ਇਸ ਨੂੰ ਰਾਜਨੀਤੀ ਨੂੰ ਉਹ ਬਿਜ਼ਨਸ ਦੇ ਤੌਰ ਤੇ ਦੇਖਦੇ ਆ।
ਅੱਛਾ, ਜਿਵੇਂ ਜੋੜੇ ਮਾਜਰਾ ਸਾਹਿਬ ਦਾ ਬਿਆਨ ਆਇਆ, ਪਰ ਉਸ ਤੋਂ ਬਾਅਦ ਮਾਫੀ ਮੰਗ ਲਈ ਗਈ, ਕੀ ਲੱਗਦਾ ਕਿ ਦਬਾਅ, ਪ੍ਰੈਸ਼ਰ ਇਹ ਸੀ ਵੀ ਕਿਤੇ ਜਥੇਬੰਦੀਆਂ ਮੇਰਾ ਰੋਸ ਪ੍ਰਦਰਸ਼ਨ ਨਾ ਕਿਤੇ ਹੋ ਜੇ, ਇਸ ਕਰਕੇ ਵੀ ਮਾਫੀ ਮੰਗਣੀ ਪਈ, ਫਿਰ ਡਰ ਸੀ?
ਹਾਂ, ਬਿਲਕੁਲ ਡਰ ਸੀ, ਕਿਉਂਕਿ ਜਥੇਬੰਦੀਆਂ ਨੇ ਪ੍ਰੋਗਰਾਮ ਉਲੀਕ ਤੇ ਸੀ। ਅਸੀਂ ਡੀਟੀਐਫ ਵੱਲੋਂ ਸੋਲਾਂ ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਾਰੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਖਿਲਾਫ, ਇਸ ਜੌੜਾ ਮਾਜਰੀ ਦੀ ਹਰਕਤ ਦੇ ਖਿਲਾਫ ਤੇ ਜਿਹੜੀਆਂ ਜਿਹੜੀਆਂ ਸਰਕਾਰ ਨੇ ਸਾਡੇ ਨਾਲ ਵਾਅਦੇ ਕਰੇ ਸੀ, ਇੱਕ ਵੀ ਵਾਅਦਾ ਸਰਕਾਰ ਨੇ ਪੂਰਾ ਨਹੀਂ ਕਰਿਆ। ਜਾਣੀ ਕਿ ਆਹ ਪ੍ਰਚਾਰ ਸਾਰਾ ਕੁਝ ਲੁਕਾਉਣਾ, ਇਹ ਪ੍ਰਚਾਰ ਦਾ ਮਤਲਬ ਕੀ ਆ ਕਿ ਸਾਡੀਆਂ ਸਾਰੀਆਂ ਕਮਜ਼ੋਰੀਆਂ ਲੁਕ ਜਾਣ। ਜਿਹੜਾ ਜਿਹੜਾ ਬੰਦਾ ਡਿਫਾਲਟਰ ਹੁੰਦਾ, ਉਹ ਜਾ ਕੇ ਪੰਚਾਇਤ ਦੇ ਵਿੱਚ ਸਭ ਤੋਂ ਵੱਧ ਉਹ ਉੱਚੀ ਬੋਲਦਾ ਹੁੰਦਾ। ਇਹ ਇਸ ਟਾਈਮ ਮੈਂ ਇੰਨਾ ਉੱਚੀ ਬੋਲਣਾ ਸ਼ੁਰੂ ਕੀਤਾ ਹੋਇਆ ਕਿ ਸਾਡੀਆਂ ਸਾਰੀਆਂ ਜਿਹੜੀਆਂ ਗਲਤੀਆਂ ਸਾਡੀਆਂ ਸਾਰੀਆਂ ਗਲਤੀਆਂ ਉਹ ਉਸ ਰੌਲੇ ਰੱਪੇ ਦੇ ਵਿੱਚ ਲੁਕ ਜਾਣ। ਇਹਨਾਂ ਨੇ ਵਾਅਦਾ ਕਰਿਆ ਸੀ ਕਿ ਅਸੀਂ ਠੇਕਾ ਮੁਲਾਜ਼ਮ, ਇਹ ਕੰਟਰੈਕਟ ਸ਼ਬਦ ਨਹੀਂ ਸੁਣਨਾ ਸੁਣਨ ਨੂੰ ਦੇਖ ਮਿਲੂਗਾ ਕਹਿੰਦੇ ਸੀ। ਸਿੱਖਿਆ ਮੰਤਰੀ ਦਾ ਆਪਦਾ ਬਿਆਨ ਆ ਕਿ ਸਿੱਖਿਆ ਮਹਿਕਮੇ 'ਚ ਕੰਟਰੈਕਟ ਸ਼ਬਦ ਨਹੀਂ ਨੇ, ਤੇ ਕੰਟਰੈਕਟ ਤੇ ਹੈਗੇ ਆ। ਕੰਪਿਊਟਰ ਅਧਿਆਪਕ ਕੰਟਰੈਕਟ ਤੇ ਆ, ਐਸਓਏਟ ਅਧਿਆਪਕ ਕੰਟਰੈਕਟ ਤੇ ਆ। ਵੱਡੀ ਪੱਧਰ ਤੇ ਜਿਹੜੇ ਨਵੇਂ ਭਰਤੀ ਹੋ ਰਹੀ ਆ, ਬਹੁਤ ਨਗੂਣੀ ਭਰਤੀ ਹੋ ਰਹੀ ਆ, ਉਹਨਾਂ ਭਰਤੀਆਂ ਸਾਰੀਆਂ ਸਾਰੇ ਆ ਜਿਹੜੇ ਕੇਂਦਰੀ ਪੇ ਸਕੇਲਾਂ 'ਚ ਭਰਤੀ ਹੋ ਰਹੀ ਆ, ਬਹੁਤ ਨਗੂਣੀਆਂ ਤਨਖਾਹਾਂ ਤੇ ਭਰਤੀ ਹੋ ਰਹੀ ਆ। ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਕਹਿੰਦੇ ਸੀ ਕਿ ਅਸੀਂ ਪਹਿਲੀ ਕੈਬਨਿਟ 'ਚ ਲਾਗੂ ਕਰਾਂਗੇ, ਅੱਜ ਤਿੰਨ ਸਾਲ ਬੀਤ ਗਏ, ਪੁਰਾਣੀ ਪੈਨਸ਼ਨ ਵੱਲ ਮੂੰਹ ਨਹੀਂ ਕੀਤਾ ਤੇ ਨਾ ਹੀ ਕਰਨ ਹਾਲੇ। ਇਸ ਕਰਕੇ ਇਹ ਸਰਕਾਰ ਨੇ ਜਿਹੜੇ ਜਿਹੜੇ ਵਾਅਦੇ ਕਰੇ ਸੀ ਕਿ ਅਸੀਂ ਆਹ ਅਧਿਆਪਕਾਂ ਦਾ, ਮੁਲਾਜ਼ਮਾਂ ਦਾ ਏਸੀਪੀ ਬੰਦ ਕੀਤਾ ਹੋਇਆ। ਅੱਗੇ ਚਾਰ ਸਾਲਾਂ ਬਾਅਦ ਇੱਕ ਇੰਕਰੀਮੈਂਟ ਮਿਲਦਾ ਸੀਗਾ ਹਰੇਕ ਮੁਲਾਜ਼ਮ ਨੂੰ ਵੀ ਤੇਰਾ ਚਾਰ ਸਾਲ ਦਾ ਤਜਰਬਾ ਹੋ ਗਿਆ, ਤੈਨੂੰ ਇੰਨਾ ਬੈਨੀਫਿਟ ਦੇਵਾਂਗੇ, ਤੇਰੇ ਚਾਰ ਸਾਲ ਦੀ ਕਾਰਗੁਜ਼ਾਰੀ ਵਧੀਆ। ਉਹ ਉਹ ਕਹਿੰਦੇ ਸੀ ਵੀ ਅਸੀਂ ਤਿੰਨ ਸੱਤ ਗਿਆਰਾਂ ਪੰਦਰਾਂ ਅਸੀਂ ਚਾਰ ਦੇਵਾਂਗੇ, ਉਹ ਤਾਂ ਤਿੰਨ ਹੀ ਦਿੰਦੀ ਸੀ ਕਾਂਗਰਸ। ਇਹਨਾਂ ਨੇ ਉਹ ਤਾਂ ਕੀ ਦੇਣੇ ਸੀ, ਚਾਰ ਤਾਂ ਕੀ ਦੇਣੇ ਸੀ, ਤਿੰਨ ਵੀ ਖੋਲੇ, ਕੋਈ ਏਸੀਪੀ ਨਹੀਂ ਦਿੱਤਾ। ਤਨਖਾਹਾਂ ਦੇ ਜਿਹੜੇ ਬਕਾਏ ਆ ਉਹ ਨਹੀਂ ਉਹ ਨਹੀਂ ਦਿੱਤੇ, ਪੇ ਗ੍ਰੇਡਾਂ ਦੇ ਬਕਾਏ ਆ ਜਿਹੜੇ ਉਹ ਉਹਨਾਂ ਤੋਂ ਮੁਨਕਰ ਆ। ਇਸ ਲਈ ਸਾਰੇ ਪਾਸੇ ਦਾ ਜਿਹੜਾ ਰੌਲਾ ਰੱਪਾ ਪਾ ਕੇ ਸਾਰੀਆਂ ਜਿਹੜੀਆਂ ਆਪਦੀਆਂ ਕਮਜ਼ੋਰੀਆਂ ਉਹਦੇ ਵਿੱਚ ਲੁਕਾਉਣੀਆਂ, ਇਹ ਸਰਕਾਰ ਦਾ ਏਜੰਡਾ। ਇਸ ਕਰਕੇ ਸਾਡੀ ਜ਼ੋਰਦਾਰ ਮੰਗ ਆ ਕਿ ਸਰਕਾਰ ਜੇ ਸਿੱਖਿਆ ਨੂੰ ਗੰਭੀਰਤਾ ਨਾਲ ਲੈ ਰਹੀ ਆ, ਸਿੱਖਿਆ ਕ੍ਰਾਂਤੀ ਅਸਲੀਅਤ ਦੇ ਵਿੱਚ ਕਿਹੜੀ ਹੁੰਦੀ ਆ? ਸਿੱਖਿਆ ਕ੍ਰਾਂਤੀ ਅਸਲੀਅਤ ਦੇ ਵਿੱਚ ਇਹ ਆ ਕਿ ਉਹ ਜਾ ਕੇ ਵਿਦਵਾਨਾਂ ਨੂੰ, ਸਿੱਖਿਆ ਮਾਹਰਾਂ ਨਾਲ ਗੱਲ ਕਰਨ। ਸਿੱਖਿਆ ਮਾਹਰ ਸਾਡੀਆਂ ਕਮੇਟੀਆਂ ਦੇ ਵਿੱਚ ਸਿੱਖਿਆ ਮਾਹਰ ਬਣਨੇ ਚਾਹੀਦੇ ਪੈਣੇ ਚਾਹੀਦੇ ਆ। ਸਾਡੀਆਂ ਕਮੇਟੀਆਂ ਦੇ ਵਿੱਚ ਐਮ ਐਲ ਏ ਦਾ ਕੋਈ ਚੌਧਰੀ ਆ ਕੇ ਇਹ ਨਾ ਕਵੇ ਕਿ ਇਸ ਕੁਰਸੀ ਤੇ ਮੈਂ ਬੈਠਣਾ। ਐਂ ਰੌਲੇ ਪੈਂਦੇ ਰਹੇ ਆ। ਜਿਨ੍ਹਾਂ ਨੇ ਇੰਨੀਆਂ ਇੰਨੀਆਂ ਪੀ ਐਚ ਡੀ ਤੱਕ ਐਜੂਕੇਸ਼ਨ ਹਾਸਲ ਕਰਕੇ ਉਹ ਕੁਰਸੀ ਪ੍ਰਾਪਤ ਕੀਤੀ ਹੁੰਦੀ ਆ, ਇਹਨਾਂ ਦੇ ਫਿਰ ਚੌਧਰੀ ਆ ਕੇ ਕਹਿੰਦੇ ਆ ਕਿ ਆਹ ਕੁਰਸੀ ਸਾਨੂੰ ਛੱਡੋ। ਪਿਆ ਰੌਲਾ ਉੱਥੇ ਭਗਤੇ ਜਦੋਂ ਬਾਦਲ ਸਰਕਾਰ ਸੀ, ਮੁੱਖ ਸਿੱਖਿਆ ਮੰਤਰੀ ਸਿਕੰਦਰ ਮਲੂਕਾ ਜੀ ਸੀ, ਉਦੋਂ ਉੱਥੇ ਇਹੀ ਰੌਲਾ ਸੀ ਭਗਤੇ ਸਕੂਲ ਦੇ ਸੀਨੀਅਰ ਸੈਕੰਡਰੀ ਸਕੂਲ 'ਚ ਚੌਦਾਂ M A pass, MPhil, P H D, ਚੌਦਾਂ ਦੀ ਮਾਸਟਰ ਡਿਗਰੀ ਦਲ ਪ੍ਰਿੰਸੀਪਲ ਦਲਜੀਤ ਸਿੰਘ, ਐਡਾ ਵੱਡਾ ਵਿਦਵਾਨ, ਉਸ ਕੁਰਸੀ ਤੇ ਬੈਠਣ ਦਾ ਰੌਲਾ ਸੀ ਕਿ ਉੱਥੋਂ ਦਾ ਜਿਹੜਾ ਘੜੰਮ ਚੌਧਰੀ ਸੀ ਵੀ ਉਸ ਤੇ ਮੈਂ ਬੈਠਣਾ। ਉਹਦੀ ਪੱਗ ਲਹਾਈ, ਰੌਲਾ ਪਿਆ।
ਇਸ ਕਰਕੇ ਇਹ ਜਿਹੜੀ ਪੋਲੀਟੀਕਲ ਦਖਲਅੰਦਾਜ਼ੀ ਆ, ਇਹ ਸਕੂਲਾਂ ਦੇ ਵਿੱਚ ਸਰਕਾਰ ਨੂੰ ਬੰਦ ਕਰਨੀ ਚਾਹੀਦੀ ਆ। ਇਹ ਜਿਹੜੇ ਪ੍ਰੋਜੈਕਟ ਆ, ਇਹਨੂੰ ਸਿੱਖਿਆ ਕ੍ਰਾਂਤੀ ਵਾਲਾ ਜਿਹੜਾ ਅਖੌਤੀ ਪ੍ਰੋਜੈਕਟ ਆ, ਇਹਨੂੰ ਵਾਪਸ ਲਵੇ ਸਰਕਾਰ, ਅਧਿਆਪਕਾਂ ਦੇ ਮੁਲਾਜ਼ਮਾਂ ਦੇ ਮਸਲੇ ਹੱਲ ਕਰੇ, ਵਿਦਿਆਰਥੀਆਂ ਨੂੰ ਸਮੇਂ ਸਿਰ ਕਿਤਾਬਾਂ ਦੇਵੇ, ਵਿਦਿਆਰਥੀਆਂ ਨੂੰ ਵਰਦੀਆਂ ਦੇਵੇ। ਵਰਦੀਆਂ ਦਾ ਤਾਂ ਹਾਲ ਇਹ ਆ ਕਿ ਇਸ ਵਾਰ ਉਹ ਵਰਦੀਆਂ ਐਨ ਜੀ ਓ ਨੂੰ ਅੱਗੇ ਸਾਡੇ ਕੋਲੇ ਪੈਸੇ ਆਉਂਦੇ ਸੀ, ਅਸੀਂ ਕੀ ਕਰਦੇ ਸੀ ਕਿ ਦੁਕਾਨਦਾਰ ਦੀਆਂ ਮਿੰਨਤਾਂ ਕਰਕੇ ਜਿਹੜੇ ਸਾਡੇ ਕੋਲੇ ਜਨਰਲ ਮੁੰਡੇ ਤੇ ਬੀ ਸੀ ਨੂੰ ਕਿਤਾਬ ਵਰਦੀਆਂ ਨਹੀਂ ਮਿਲਦੀਆਂ ਸੀ, ਅਸੀਂ ਉਹਨਾਂ ਨੂੰ ਕੁਛ ਹੇਠ ਉੱਤਾ ਕਰਕੇ ਅਸੀਂ ਉਹਨਾਂ ਨੂੰ ਵੀ ਵਰਦੀ ਦਵਾ ਦਿੰਦੇ ਸੀ। ਦੁਕਾਨਾਂ ਕੁਛ ਆਪ ਹਿੰਮਤ ਕਰ ਲੈਂਦੇ ਸੀ, ਕੁਛ ਆਪ ਪੈਸੇ ਪਾ ਕੇ ਅਸੀਂ ਵਰਦੀ। ਹੁਣ ਇਹਨਾਂ ਨੇ ਐਨ ਜੀ ਓ ਨੂੰ ਦੇਤਾ। ਐਨ ਜੀ ਓ ਕੀ ਕਰਦਾਗਾ ਕਿ ਪਿਛਲੇ ਸਾਲ ਐਨ ਜੀ ਓ ਦਾ ਤਜਰਬਾ ਕਿ ਵਰਦੀਆਂ ਇਹੋ ਜਿਹੀਆਂ ਸੀ, ਉਹ ਗਰਮੀ ਦੇ ਵਿੱਚ ਪੈਣ ਯੋਗ ਵਰਦੀਆਂ ਹੀ ਨਹੀਂ ਸੀ। ਇਸ ਵਾਰ ਵੀ ਬਠਿੰਡੇ ਜ਼ਿਲ੍ਹੇ ਦੇ ਤਿੰਨ ਬਲਾਕ ਆ ਜਿਹੜੇ ਉਹ ਐਨ ਜੀ ਓ ਦੇ ਹਵਾਲੇ ਕਰਤੇ ਵੀ ਉਹ ਵਰਦੀਆਂ ਦੇਣਗੇ, ਤੇ ਉਹਨਾਂ ਨੇ ਮਾੜਾ ਕੱਪੜਾ ਲਿਆ ਕੇ ਜਵਾਕਾਂ ਦੇ ਉੱਤੇ ਛੱਡ ਦੇਣਾ ਉੱਥੇ ਸਕੂਲਾਂ ਦੇ ਵਿੱਚ। ਜਿਹੜੇ ਪੈਸੇ ਮਿਲਣੇ ਆ ਉਹ ਹੈੱਡ ਟੀਚਰ ਦੇ, ਮੁੱਖ ਅਧਿਆਪਕ ਦੇ, ਪ੍ਰਿੰਸੀਪਲ ਦੇ ਸਾਈਨਾਂ ਨਾਲ ਲੈ ਜਾਣੇ ਪੈਸੇ ਉਹਨਾਂ ਉਹੀ ਉਸੇ ਪ੍ਰੋਸੈਸ ਰਾਹੀਂ ਐਸ ਐਮ ਸੀ ਕਮੇਟੀ ਰਾਹੀਂ, ਪਰ ਜਿਹੜਾ ਪੈਸਾ ਦੇਣਾ ਉਹ ਸਿੱਧਾ ਐਨ ਜੀ ਓ ਦੇ ਖਾਤਿਆਂ 'ਚ ਜਾਣਾਗਾ। ਇਸ ਲਈ ਸਰਕਾਰ ਸਹੀ ਤਰੀਕੇ ਨਾਲ ਸਕੂਲਾਂ ਨੂੰ ਗੰਭੀਰਤਾ ਨਾਲ ਲਵੇ। ਜੇ ਅਸਲੀਅਤ ਦੇ ਵਿੱਚ ਸਿੱਖਿਆ ਕ੍ਰਾਂਤੀ ਚਾਹੁੰਦੀ ਆ ਤਾਂ ਅਧਿਆਪਕਾਂ ਨਾਲ ਬੈਠ ਕੇ ਅਧਿਆਪਕਾਂ ਦੇ ਮਸਲੇ ਹੱਲ ਕਰੇ, ਵਿਦਿਆਰਥੀਆਂ ਦੇ ਮਸਲੇ ਹੱਲ ਕਰੇ। ਵਿਦਿਆਰਥੀਆਂ ਨੂੰ ਇਹ ਜਿਹੜੀ ਜੇ ਅਸੀਂ ਕੋਈ ਕਿਸੇ ਕਿਸੇ ਵੀ ਅਸੀਂ ਪ੍ਰੋਗਰਾਮ ਦਾ ਸਿਰਫ ਇਸ ਕਰਕੇ ਨਹੀਂ ਅਸੀਂ ਵਿਰੋਧ ਕਰਦੇ ਹੁੰਦੇ ਕਿ ਇਹ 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 ਸਰਕਾਰ ਦਾ ਪ੍ਰੋਗਰਾਮ ਆ। ਅਸੀਂ ਇਹ ਜੇ ਜੇ ਸਰਕਾਰ ਦਾ ਇਹ ਪ੍ਰੋਗਰਾਮ ਵਿਦਿਆਰਥੀਆਂ ਦੀ ਪੜ੍ਹਾਈ ਦੇ ਵਿੱਚ ਇੱਕ ਕਦਮ ਵੀ ਪੁੱਟਦਾ ਹੋਵੇ ਅੱਗੇ ਨੂੰ, ਅਸੀਂ ਦਸ ਕਦਮ ਪੁੱਟਣ ਨੂੰ ਤਿਆਰ ਆ, ਕਿਉਂਕਿ ਅਸੀਂ ਵਿਦਿਆਰਥੀਆਂ, ਸਾਡੇ ਲਈ ਵਿਦਿਆਰਥੀ ਮਹਿਮਾਨ ਆ, ਸਾਡੇ ਲਈ ਵਿਦਿਆਰਥੀ ਬਹੁਤ, ਅਸੀਂ ਗੰਭੀਰਤਾ ਨਾਲ ਵਿਦਿਆਰਥੀਆਂ ਨੂੰ ਲੈਂਦੇ ਹਾਂ। ਪਰ ਇਹ ਵਿਦਿਆਰਥੀਆਂ ਦੇ ਸਿੱਖਿਆ ਖੇਤਰ 'ਚ ਤਾਂ ਇੱਕ ਕਦਮ ਵੀ ਨਹੀਂ ਪੁੱਟਦਾ, ਉਲਟ ਦਿਸ਼ਾ 'ਚ ਜਾ ਰਿਹਾ ਕਿ ਵਿਦਿਆਰਥੀਆਂ ਦੀ ਪੜ੍ਹਾਈ ਦਾ ਨੁਕਸਾਨ ਕਰ ਰਿਹਾ। ਇਸ ਕਰਕੇ ਸਾਡਾ ਇਹਦਾ ਇਸ ਨਾਲ ਵਿਰੋਧ ਆ ਸਿੱਖਿਆ ਕ੍ਰਾਂਤੀ ਵਿਰੁੱਧ।
ਜੀ ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you.